faridkot ਦੇ ਵਿੱਚ ਨਸ਼ਾ ਰੋਕਣ ਦੇ ਲਈ ਸਰਕਾਰੀ ਸਕੂਲਾਂ ਨੂੰ ਹੁਕਮ ਦਿੱਤੇ ਗਏ ਨੇ। ਜ਼ਿਲ੍ਹੇ ਦੇ ਸਾਰੇ 85 ਸਰਕਾਰੀ ਸਕੂਲਾਂ ਨੂੰ ਹੁਕਮ ਦਿੱਤੇ ਗਏ ਨੇ। ਸਰਕਾਰੀ ਸਕੂਲਾਂ ਦੇ ਨੇੜਲੀਆਂ ਦੁਕਾਨਾਂ ਦੇ ਵਿੱਚ ਚੈਕਿੰਗ ਹੋਵੇਗੀ। ਦੁਕਾਨਾਂ ਦੇ ਵਿੱਚ ਨਸ਼ੇ ਦੀ ਵਿਕਰੀ ਦੀ ਚੈਕਿੰਗ ਕੀਤੀ ਜਾਵੇਗੀ। ਸਰਕਾਰ ਵੱਲੋਂ ਫਰੀਦਕੋਟ ਦੇ dc ਨੂੰ ਬਕਾਇਦਾ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸਰਕਾਰ ਦੇ ਹੁਕਮਾਂ ਤੋਂ ਬਾਅਦ DEO ਦੇ ਵੱਲੋਂ ਸਕੂਲਾਂ ਨੂੰ ਹੁਕਮ ਦਿੱਤੇ ਗਏ ਨੇ। ਫਰੀਦਕੋਟ ਦੇ ਵਿੱਚ ਨਸ਼ਾ ਰੋਕਣ ਦੇ ਲਈ ਸਰਕਾਰੀ ਸਕੂਲਾਂ ਨੂੰ ਹੁਣ ਜੋ ਹੁਕਮ, ਜੋ ਆਦੇਸ਼ ਦਿੱਤੇ ਗਏ ਨੇ, ਜ਼ਿਲ੍ਹੇ ਦੇ ਸਾਰੇ 85 ਸਰਕਾਰੀ ਸਕੂਲਾਂ ਨੂੰ ਇਹ ਆਰਡਰ ਦਿੱਤੇ ਨੇ ਕਿ ਸਰਕਾਰੀ ਸਕੂਲਾਂ ਦੇ ਜੋ ਨੇੜਲੀਆਂ ਦੁਕਾਨਾਂ ਨੇ ਉੱਥੇ ਚੈਕਿੰਗ ਕੀਤੀ ਜਾਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਸ਼ਰਮਾ ਜੁੜ ਚੁੱਕੇ ਨੇ। ਦੇਵਾਨੰਦ, ਨਸ਼ਾ ਰੋਕਣ ਦੇ ਲਈ ਹੁਣ ਸਰਕਾਰੀ ਸਕੂਲਾਂ ਨੂੰ ਹੁਕਮ ਦਿੱਤੇ ਗਏ ਨੇ, ਵਿਸਥਾਰ ਨਾਲ ਜਾਣਕਾਰੀ ਦਿਓ ਕਿ ਕਿੰਨੇ ਸਕੂਲ ਨੇ, ਕੀ ਪ੍ਰਾਇਮਰੀ, ਸੀਨੀਅਰ ਸੈਕੰਡਰੀ ਸਕੂਲ ਨੇ ਜਿਨ੍ਹਾਂ ਨੂੰ ਇਹ ਹੁਕਮ ਦਿੱਤੇ ਗਏ ਨੇ, ਤਾਂ ਉਸ ਨੂੰ ਲੈ ਕੇ ਕਰਨਾ ਕੀ ਹੋਵੇਗਾ ਸਕੂਲਾਂ ਨੂੰ ਜਾਂ ਅਧਿਆਪਕਾਂ ਨੂੰ?
ਬਿਲਕੁਲ ਪਰਮਿੰਦਰ, ਦੱਸ ਦਈਏ ਕਿ ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਇੱਕ ਜਿਹੜੇ ਆਦੇਸ਼ ਜਾਰੀ ਕੀਤੇ ਨੇ, dc ਦਾ ਜ਼ਿਕਰ ਕੀਤਾ ਗਿਆ ਲੈਟਰ ਵਿੱਚ, ਤਾਂ 85 ਦੇ ਕਰੀਬ ਜਿਹੜੇ ਸਕੂਲ ਨੇ, ਸਰਕਾਰੀ ਜਿਹੜੇ ਗੱਲ ਕਰੀਏ ਸਕੂਲ ਨੇ, ਉਹਨਾਂ ਸਕੂਲਾਂ ਵਿੱਚ ਇਹਨਾਂ ਨੇ ਕਿਹਾ ਗਿਆ ਕਿ 10ਵੀਂ ਕਲਾਸ, 9ਵੀਂ ਤੋਂ ਲੈ ਕੇ 12ਵੀਂ ਕਲਾਸ ਦੇ ਵਿਦਿਆਰਥੀਆਂ ਦੇ 10-10 ਜਣਿਆਂ ਦਾ ਗਰੁੱਪ ਬਣਾਇਆ ਜਾਵੇ। ਉਹ ਗਰੁੱਪ ਬਣਾ ਕੇ ਆਸੇ-ਪਾਸੇ ਪਿੰਡਾਂ ਜਾਂ ਕੋਈ ਦੁਕਾਨਾਂ ਦੇ 100 ਮੀਟਰ ਘੇਰੇ 'ਚ ਕੋਈ ਨਸ਼ਾ ਤਾਂ ਨਹੀਂ ਵੇਚਦਾ, ਜੇ ਕੋਈ ਨਸ਼ਾ ਵੇਚਦਾ ਉਹਦੀ ਰਿਪੋਰਟ ਬਣਾਈ ਜਾਵੇ। ਤਾਂ ਇਹਨਾਂ ਬੱਚਿਆਂ ਦੇ ਇੱਕ ਨੋਡਲ ਅਫਸਰ ਲਗਾਇਆ ਜਾਵੇਗਾ, ਨੋਡਲ ਅਫਸਰ ਇੱਕ ਟੀਚਰ ਨੂੰ ਲਗਾ ਦਿੱਤਾ ਜਾਵੇਗਾ, ਤਾਂ ਜਿਹੜੀ ਪੂਰੀ ਰਿਪੋਰਟ ਬਣਾ ਕੇ dc ਅਤੇ ਜਾਂ deo ਨੂੰ ਦੇ ਦੇਵੇਗਾ। ਤਾਂ ਲੇਕਿਨ ਹੁਣ ਇਹ ਕੰਮ ਵਿੱਚ ਯੁੱਧ ਨਸ਼ਿਆਂ ਵਿਰੁੱਧ ਇਹਦੇ ਜਿਹੜੇ ਤਹਿਤ ਜਿਹੜਾ ਹੁਣ ਟੀਚਰਾਂ ਨੂੰ ਲਗਾ ਦਿੱਤਾ ਗਿਆ, ਕਿਉਂਕਿ ਟੀਚਰਾਂ ਨੂੰ ਕਿਹਾ ਗਿਆ ਕਿ ਤੁਸੀਂ ਬੱਚਿਆਂ ਦਾ ਗਰੁੱਪ ਬਣਾਓ, ਬੱਚੇ 9ਵੀਂ ਤੋਂ ਲੈ ਕੇ 12ਵੀਂ ਕਲਾਸ ਦੇ ਹੋਣੇ ਚਾਹੀਦੇ, 10 ਬੰਦੇ ਦਾ ਗਰੁੱਪ ਉਹਨਾਂ ਬੱਚਿਆਂ ਦਾ ਹੋਣਾ ਚਾਹੀਦਾ, ਤਾਂ ਉਹਨਾਂ ਦਾ ਇੱਕ ਨੋਡਲ ਅਫਸਰ ਲਾ ਦਿੱਤਾ ਗਿਆ। ਤੇ ਨਸ਼ਿਆਂ ਨੂੰ ਰੋਕਣ ਲਈ ਸਰਕਾਰ ਨੇ ਸਕੂਲ ਦੇ ਵਿਦਿਆਰਥੀਆਂ ਦੀ ਡਿਊਟੀ ਤੱਕ ਜਿਹੜੀ ਹੁਣ ਲਗਾ ਦਿੱਤੀ ਗਈ ਹੈ। ਤਾਂ ਸਭ ਤੋਂ ਵੱਡੀ ਗੱਲ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਹੁੰਦਾ ਜਾਂ ਪੁਲਿਸ ਦਾ, ਤਾਂ ਉਹ ਕੰਮ ਹੁਣ ਬੱਚਿਆਂ ਤੋਂ ਲੈ ਜਾਂਦੇ ਜਿਹੜੇ ਦੇਸ਼ ਹੈ faridkot.
ਨਹੀਂ ਦੇਵਾਨੰਦ, ਜੋ ਸਕੂਲ ਦੀ ਟਾਈਮਿੰਗ ਹੁੰਦੀ, ਜੋ ਸਮਾਂ ਹੁੰਦਾ, ਉਸੇ ਸਮੇਂ ਦੇ ਦੌਰਾਨ ਹੀ ਇਹ ਚੈਕਿੰਗ ਕਰਨੀ ਹੋਵੇਗੀ ਅਧਿਆਪਕਾਂ ਨੂੰ, ਵਿਦਿਆਰਥੀਆਂ ਨੂੰ, ਜਾਂ ਸਕੂਲ ਟਾਈਮਿੰਗ ਤੋਂ ਬਾਅਦ ਚ ਇਹ ਹੁਕਮ ਆਰਡਰ ਦਿੱਤੇ ਗਏ ਨੇ?
ਬਿਲਕੁਲ, ਜਿਹੜੀ ਪਰਮਿੰਦਰ ਗੱਲ ਕਰੀਏ ਤਾਂ ਆਰਡਰ ਦੇ ਵਿੱਚ ਸਮਾਂ ਜੇ ਨਹੀਂ ਲਿਖਿਆ, ਉਹਨਾਂ ਨੇ ਕਿਹਾ ਕਿ ਜਦੋਂ ਸਮਾਂ ਮਿਲੇ, ਜਦੋਂ ਸਮਾਂ ਮੀਨਸ ਜਾਂ ਕੋਈ ਰਿਸੈਸ ਹੋਵੇ ਜਾਂ ਹੋਰ ਸਮਾਂ ਮਿਲੇ, ਉਦੋਂ ਬੱਚਿਆਂ ਨੂੰ ਲਿਜਾ ਸਕਦੇ ਨੇ।
ਠੀਕ ਹੈ,
ਇਸ ਕਰਕੇ ਸਮਾਂ ਜਿਹੜਾ ਉਹ ਦਿੱਤਾ ਪਰਮਿੰਦਰ ਜਾ ਜੀ।
ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਫਰੀਦਕੋਟ ਦੇ ਵਿੱਚ ਨਸ਼ਾ ਰੋਕਣ ਦੇ ਲਈ ਸਰਕਾਰੀ ਸਕੂਲਾਂ ਨੂੰ ਹੁਕਮ ਦਿੱਤੇ ਗਏ ਨੇ। 85 ਸਰਕਾਰੀ ਸਕੂਲਾਂ ਨੂੰ ਇਹ ਆਦੇਸ਼ ਦਿੱਤੇ ਨੇ ਕਿ 10 ਵਿਦਿਆਰਥੀ ਤੇ ਇੱਕ ਅਧਿਆਪਕ ਵਾਲੀ ਟੀਮ ਜੋ ਸਰਕਾਰੀ ਸਕੂਲਾਂ ਦੇ ਨੇੜਲੀਆਂ ਦੁਕਾਨਾਂ ਨੇ, ਉਹਨਾਂ ਦੁਕਾਨਾਂ ਤੇ ਜਾ ਕੇ ਚੈਕਿੰਗ ਕਰਨੀ ਹੋਵੇਗੀ। ਸਾਡੇ ਨਾਲ DEO ਨੀਲਮ ਰਾਣੀ ਜੁੜ ਚੁੱਕੇ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 punjab ਤੇ। ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਆਖਿਰਕਾਰ ਜਿਹੜੇ ਬਕਾਇਦਾ ਹੁਕਮ ਦਿੱਤੇ ਗਏ ਨੇ ਕਿੰਨੇ ਸਕੂਲਾਂ ਵਾਸਤੇ, ਇਸ ਨੂੰ ਲੈ ਕੇ ਜੇ ਤੁਸੀਂ ਜਾਣਕਾਰੀ ਦੇ ਸਕੋ।
ਸਰ ਜੀ, ਕਿਹੜੇ ਹੁਕਮ ਦਿੱਤੇ ਗਏ ਜੀ?
ਸਾਡੇ ਕੋਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜ਼ਿਲ੍ਹੇ ਦੇ 85 ਸਰਕਾਰੀ ਸਕੂਲਾਂ ਨੂੰ ਹੁਕਮ ਦਿੱਤੇ ਨੇ ਕਿ ਸਰਕਾਰੀ ਸਕੂਲਾਂ ਦੇ ਨੇੜਲੀਆਂ ਦੁਕਾਨਾਂ ਤੇ ਜਾ ਕੇ ਚੈਕਿੰਗ ਕਰਨੀ ਹੋਵੇਗੀ।
ਨਹੀਂ ਸਰ ਜੀ, ਉਹ ਨੇੜਲੀਆਂ ਦੁਕਾਨਾਂ ਦੇ ਹੁਕਮ ਨਹੀਂ ਹੈ ਸਰ। ਉਹਦੇ 'ਚ ਐਕਚੁਅਲੀ ਬੱਚਿਆਂ ਦੇ ਬਡੀ ਗਰੁੱਪਸ ਵਗੈਰਾ ਬਣਾਉਣ ਲਈ ਕਹੇ ਆ ਕਿ ਕਈ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਸ਼ਿਕਾਰ ਹੋ ਜਾਂਦੇ ਆ ਬੁਰੀਆਂ ਆਦਤਾਂ ਦੇ, ਤੇ ਉਹ ਜਿਹੜੇ ਬਡੀ ਗਰੁੱਪ ਦੇ ਬੱਚੇ ਹੁੰਦੇ ਆ, ਲਾਈਕ 10 ਬੱਚੇ ਕਿਹਾ ਇੱਕ ਸਕੂਲ ਦੇ ਤੇ ਨਾਲ ਇੱਕ ਅਧਿਆਪਕ ਕਿਹਾ ਹੈ।
ਜੀ।
ਮਾਨਯੋਗ DC ਮੈਮ ਦੀ ਮੀਟਿੰਗ ਹੋਈ ਸੀਗੀ, ਉਹਨਾਂ ਦੇ ਹੁਕਮ ਹੋਏ ਸੀਗੇ ਕਿ ਇਸ ਤਰ੍ਹਾਂ ਬੱਚਿਆਂ ਦੀ ਗਰੁੱਪਿੰਗ ਕੀਤੀ ਜਾਵੇ, ਜਿਹੜੇ ਉਹਨਾਂ ਬੱਚਿਆਂ ਤੇ ਗੌਰ ਕਰਨਗੇ ਕਿ ਜਿਹੜੇ ਬੱਚੇ ਥੋੜਾ ਇਸ ਤਰ੍ਹਾਂ ਗਲਤ ਆਦਤਾਂ ਦੇ ਸ਼ਿਕਾਰ ਹੋ ਜਾਂਦੇ ਨੇ, ਤੇ ਉਹ ਗੁਪਤ ਰਿਪੋਰਟ ਜਿਹੜੀ ਅਧਿਆਪਕਾਂ ਨੂੰ ਦੇਣਗੇ। ਔਰ ਜੇ ਉਹ ਕਿਸੇ ਇਹੋ ਜਿਹੀ ਦੁਕਾਨ ਤੇ ਜਾਂਦੇ ਆ ਕੁਝ ਖਰੀਦਣ, ਤੇ ਬੱਚਿਆਂ ਨੂੰ ਸਗੋਂ ਦੀ ਪਹਿਲਾਂ ਪਤਾ ਲੱਗਦਾ, ਤੇ ਉਹ ਵੀ ਉਹਨਾਂ ਅਧਿਆਪਕਾਂ ਨੂੰ ਦੱਸਣਗੇ, ਤੇ ਉਹ ਮਤਲਬ ਗੁਪਤ ਰਿਪੋਰਟ ਜਿਹੜੀ ਹੈ ਇਹ।
ਨਹੀਂ ਮੈਮ, ਇਸ ਦਾ ਮਤਲਬ ਕੀ ਸਮਝਿਆ ਜਾਵੇ ਕਿ ਸਿਰਫ ਆਪਣੇ ਜਿਹੜੇ ਕਲਾਸ ਦੇ ਹੋਰ ਵਿਦਿਆਰਥੀ ਨੇ ਉਹਨਾਂ ਤੇ ਇਸ ਗਰੁੱਪ ਤੇ ਨਜ਼ਰ ਰੱਖੀ ਜਾਵੇਗੀ? ਜੋ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਨੇੜਲੀਆਂ ਦੁਕਾਨਾਂ ਨੇ ਉੱਥੇ ਜਾ ਕੇ ਚੈਕਿੰਗ ਵੀ ਕਰਨੀ ਹੋਵੇ, ਅਜਿਹਾ ਕੁਝ ਨਹੀਂ ਹੈ।
ਨਹੀਂ, ਬੱਚਿਆਂ ਨੇ ਚੈੱਕ ਨਹੀਂ ਕਰਨਾ, ਸਿਰਫ ਬੱਚਿਆਂ ਨੇ ਬੱਚਿਆਂ ਨੂੰ ਹੀ ਦੇਖਣਾ ਕਿ ਉਹ ਕਿੱਥੇ ਜਾਂਦੇ ਆ, ਜੇ ਕੋਈ ਬੱਚਾ ਇਸ ਤਰ੍ਹਾਂ ਦੀ ਗਲਤ ਆਦਤ ਦਾ ਸ਼ਿਕਾਰ ਹੈ ਤਾਂ, ਜੇ ਸ਼ੱਕ ਪੈਂਦਾ ਕਿਸੇ ਨੂੰ।
ਤੇ ਕੀ ਅਧਿਆਪਕਾਂ ਨੂੰ ਚੈੱਕ ਕਰਨ ਦੇ ਲਈ ਕਿਹਾ ਗਿਆ ਜੇ ਤੁਸੀਂ ਬੱਚਿਆਂ ਦੀ ਨਹੀਂ ਗੱਲ ਕਰ ਰਹੇ?
ਅਧਿਆਪਕ, ਹਾਂਜੀ, ਅਧਿਆਪਕ ਵੀ ਨੋਟ ਕਰਨਗੇ ਇਹ ਗੱਲ ਔਰ ਉਹ ਰਿਪੋਰਟ ਕਰਨਗੇ ਦਫ਼ਤਰ ਦੇ ਵਿੱਚ, ਹੈੱਡ ਆਫਿਸ ਦੇ ਵਿੱਚ।
ਨਹੀਂ ਮੈਮ, ਅਜਿਹੀ ਲੋੜ ਕਿਉਂ ਪਈ ਕਿ ਇਸ ਤਰੀਕੇ ਦੇ ਸਕੂਲਾਂ ਦੇ ਵਿੱਚ ਕੋਈ ਅਜਿਹਾ ਡਰੱਗਸ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ, ਜਦੋਂ ਅਸੀਂ 10ਵੀਂ, 11ਵੀਂ, 12ਵੀਂ ਕਲਾਸ ਦੇ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ ਤੇ ਇਸ ਤਰੀਕੇ ਦੀ ਕੋਈ ਜਾਣਕਾਰੀ ਸਾਹਮਣੇ ਆਈ ਹੈ ਤਾਂ ਇਹ ਫੈਸਲਾ ਲੈਣਾ ਪਿਆ?
ਔਰ DC ਮੈਮ ਨੇ ਕਿਹਾ ਕਿ ਸਾਨੂੰ ਨਹੀਂ ਜੀ, ਹਾਲ ਦੀ ਘੜੀ ਹਾਲੇ ਸਾਡੇ ਕੋਲੇ ਬੱਚਿਆਂ ਦੇ ਇਸ ਤਰ੍ਹਾਂ ਦੀ ਕੋਈ ਨਹੀਂ ਹੈ, ਪਰ ਅਵੇਅਰਨੈਸ ਪ੍ਰੋਗਰਾਮ ਚੱਲ ਰਿਹਾ। ਉਸ ਅਵੇਅਰਨੈਸ ਦੇ ਵਿੱਚ ਮਾਰਨਿੰਗ ਅਸੈਂਬਲੀ ਦੇ ਵਿੱਚ ਵੀ ਆਪਣੇ ਇਹ ਲੈਕਚਰ ਹੋ ਰਹੇ ਹੈ, ਨਸ਼ਿਆਂ ਦੇ ਖਿਲਾਫ ਨੁੱਕੜ ਨਾਟਕ ਚੱਲ ਰਹੇ ਹੈ ਔਰ ਬੱਚਿਆਂ ਦੇ ਮੁਕਾਬਲੇ ਵਗੈਰਾ ਕਰਾਉਣ ਲਈ ਵੀ ਹਦਾਇਤ ਹੋਈ ਹੈ ਮਾਨਯੋਗ DC ਮੈਮ ਵੱਲੋਂ ਵੀ, ਔਰ ਸਾਡੇ ਆਫਿਸ, ਹੈੱਡ ਆਫਿਸ ਤੋਂ ਵੀ ਆਉਂਦੀਆਂ ਰਹਿੰਦੀਆਂ ਲੈਟਰਸ ਕਿ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਅਲਰਟ ਕੀਤਾ ਜਾਵੇ, ਜਾਣਕਾਰੀ ਜਾਗਰੂਕ ਕੀਤਾ ਜਾਵੇ।
ਜੀ ਮੈਮ, ਜੋ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਗਰੁੱਪ ਬਣਾਏ ਜਾਣਗੇ, ਉਸ ਦੇ ਵਿੱਚ ਇੱਕ ਗਰੁੱਪ 'ਚ ਕਿੰਨੇ ਅਧਿਆਪਕ ਸ਼ਾਮਲ ਹੋਣਗੇ ਤੇ ਕਿਹੜੀ ਕਿਹੜੀ ਕਲਾਸ ਦੇ ਵਿਦਿਆਰਥੀ ਸ਼ਾਮਲ ਕੀਤੇ ਜਾਣਗੇ?
ਆਪਣੇ 10 ਬੱਚਿਆਂ ਦਾ ਗਰੁੱਪ ਬਣਾਉਣ ਲਈ ਕਿਹਾ ਗਿਆ ਜੀ, ਇੱਕ ਅਧਿਆਪਕ।
ਤੇ ਮੈਮ ਉਹ ਅਲੱਗ-ਅਲੱਗ ਕਲਾਸਾਂ 'ਚੋਂ ਬੱਚੇ ਲਏ ਜਾਣਗੇ?
ਹਾਂਜੀ।
ਜੀ ਠੀਕ ਹੈ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਹਾਲਾਂਕਿ DEO Faridkot ਦੇ ਸਾਡੇ ਨਾਲ ਜੁੜੇ ਨੀਲਮ ਰਾਣੀ, ਉਹਨਾਂ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਤਰੀਕੇ ਦਾ ਕੁਝ ਨਹੀਂ ਹੈ ਕਿ ਜਿਹੜੀਆਂ ਦੁਕਾਨਾਂ ਤੇ ਜਾ ਕੇ ਕੋਈ ਚੈਕਿੰਗ ਕਰਨੀ ਹੋਵੇਗੀ। ਇਸ ਨੂੰ ਇਸ ਲਿਹਾਜ਼ ਦੇ ਨਾਲ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਵੱਖ-ਵੱਖ ਗਰੁੱਪ ਬਣਾਏ ਜਾਣਗੇ, ਵੱਖ-ਵੱਖ ਕਲਾਸਾਂ ਦੇ ਜਿਹੜੇ ਕਿ ਬੱਚੇ ਉਸ ਦੇ ਵਿੱਚ ਸ਼ਾਮਲ ਕੀਤੇ ਜਾਣਗੇ ਤੇ ਬਾਕੀ ਵਿਦਿਆਰਥੀਆਂ ਤੇ ਜੋ ਉਸ ਗਰੁੱਪ ਦੇ ਨਜ਼ਰ ਰੱਖੀ ਜਾਵੇਗੀ ਕਿ ਕੀ ਕਿਸੇ ਵਿਦਿਆਰਥੀ ਦੇ ਵਿੱਚ ਡਰੱਗਸ ਨੂੰ, ਨਸ਼ੇ ਨੂੰ ਲੈ ਕੇ ਕੋਈ ਰੁਝਾਨ ਤਾਂ ਨਹੀਂ ਹੈ ਜਾਂ ਕੋਈ ਅਜਿਹੀ ਜਗ੍ਹਾ ਤੇ ਤਾਂ ਨਹੀਂ ਜਾ ਰਿਹਾ। ਇਸ ਤਰੀਕੇ ਦੀ ਨਜ਼ਰ ਜੋ ਕਿ ਬਾਕੀ ਵਿਦਿਆਰਥੀਆਂ ਤੇ ਰੱਖੀ ਜਾਵੇਗੀ।